ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਈ ਸਾਰੇ ਲੋਕਾਂ ਨੂੰ ਸਹੁੰ ਖਵਾਈ ਹੈ ਕਿ ਨਾ ਤਾਂ ਮੈਂ ਨਸ਼ਾ ਕਰਾਂਗਾ ਤੇ ਨਾ ਹੀ ਜਿਹੜਾ ਕਈ ਲਾਗੇ ਛਾਗੇ ਕਿਸੇ ਕੋਈ ਕਰ ਰਿਹਾ ਹੋਵੇਗਾ ਮੈਂ ਉਹਦੇ ਖਿਲਾਫ ਆਵਾਜ਼ ਵੀ ਚੁੱਕੂੰਗਾ, ਮੇਰੇ ਨਾਲ ਮੇਰਾ ਰੱਬ ਹੈ। ਤੇ ਇਸ ਤਰੀਕੇ ਦੀ ਸਹੁੰ ਉਹਨਾਂ ਨੇ ਖਵਾਈ ਆ। ਇਹ ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਕਾਰਵਾਈਆਂ ਪੰਜਾਬ ਸਰਕਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਇਹਦੇ ਤਹਿਤ ਭਗਵੰਤ ਸਿੰਘ ਮਾਨ ਦਾ ਇੱਕ ਭਾਸ਼ਣ ਸਾਹਮਣੇ ਆਇਆ। ਉਹਦੇ ਵਿੱਚ ਥੋੜਾ ਜਿਹਾ ਮੈਨੂੰ ਲੱਗਦਾ ਜਦੋਂ ਦੀ ਮੈਂ ਇਹ ਰਿਕਾਰਡਿੰਗ ਕਰ ਰਿਹਾ ਕਿ ਹਜੇ ਸ਼ੁਰੂਆਤੀ ਸਮਾਂ, ਇਹ ਸ਼ਾਇਦ ਵਿਵਾਦ ਬਣ ਜਾਣਾ ਕਿ ਜਿਹੜਾ SIKH REGIMENT ਨੂੰ ਲੈ ਕੇ ਉਹਨਾਂ ਨੇ ਇੱਕ ਬਿਆਨ ਦਿੱਤਾ। pargat ਸਿੰਘ ਉਹਨਾਂ ਨੇ ਆਲਰੇਡੀ ਉਹਦੇ ਤੇ ਪਲਟਵਾਰ ਕਰਦਿਆਂ ਕਿਹਾ ਕਿ ਇਹਦੇ ਵਿੱਚ ਹੁਣ ਤੁਸੀਂ ਜਿਹੜੀ ਆ ਸਾਡੀ SIKH REGIMENT ਨੂੰ ਵੀ ਘੜੀਸ ਰਹੇ ਹੋ, ਕਿਉਂਕਿ ਮਾਨ ਸਾਹਿਬ ਦਾ ਜਿਹੜਾ ਬਿਆਨ ਮੈਂ ਦੇਖਿਆ ਉਹਦੇ ਵਿੱਚ ਉਹ ਕਹਿੰਦੇ ਨੇ ਕਿ ਭਾਈ ਬਹੁਤ ਸਾਰੇ ਲੋਕ, ਬਹੁਤ ਸਾਰੇ ਨੌਜਵਾਨ ਜਿਹੜੇ ਆ ਉਹ ਪੰਜਾਬ ਛੱਡ ਕੇ ਵਿਦੇਸ਼ਾਂ ਨੂੰ ਚਲੇ ਗਏ, ਬਹੁਤ ਸਾਰੇ ਨੌਜਵਾਨ ਇਹ ਜਿਹੜਾ ਨਸ਼ੇ ਦੀ ਚਪੇਟ ਦੇ ਵਿੱਚ ਆ ਗਏ ਤੇ SIKH REGIMENT ਦੇ ਵਿੱਚ ਵੀ ਵੀ ਜਿਹੜਾ ਉਸ ਤਰੀਕੇ ਨਾਲ ਸਾਡੀ ਭਰਤੀ ਨਹੀਂ ਹੋ ਰਹੀ। ਸੋ ਇਹਦੇ ਤੇ ਆਪਾਂ ਗੱਲ ਕਰਦੇ ਹਾਂ, ਇਹ ਸਾਰਾ ਵਿਸ਼ਾ ਕੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਤੱਕ ਇਹ ਜਿਹੜੀ ਗੱਲ ਆ ਉਹ ਕਿਸ ਤਰੀਕੇ ਨਾਲ ਕਹਿ ਰਹੇ ਨੇ, ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਹਜੇ ਤੱਕ ਕੀ ਕੀ ਕੀਤਾ। ਤੁਸੀਂ ਜਾਣਦੇ ਹੋ, ਲੰਘੇ ਰੋਜ਼ ਮੈਂ ਤੁਹਾਡੇ ਨਾਲ ਇਹ ਰਿਪੋਰਟ ਸਾਂਝੀ ਕਰਕੇ ਹਟਿਆ ਕਿ ਕਿਸ ਤਰੀਕੇ ਨਾਲ ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਲੰਘੇ ਦਿਨਾਂ ਦੇ ਵਿੱਚ ਜਿਹੜੀ ਆ ਉਹ ਸੋ ਕਾਲਡ ਇੰਸਟਾ ਕੁਈਨ ਆ ਪੰਜਾਬ police ਦੀ, ਉਹਦੀ ਗ੍ਰਿਫਤਾਰੀ ਹੋਈ ਸੀਗੀ, ਅਦਾਲਤ ਤੇ ਵੱਲੋਂ ਉਹਨੂੰ ਰਿਮਾਂਡ ਦੇ ਵਿੱਚ ਵੀ ਭੇਜਿਆ ਗਿਆ। ਅੱਜ ਸਵੇਰੇ ਫਿਰ ਖਬਰਾਂ ਚੱਲ ਰਹੀਆਂ ਸੀਗੀਆਂ, ਵੈਸੇ ਉਹ ਹਰਿਆਣੇ ਦੇ ਵਿੱਚ ਹੋਈ ਆ ਇੱਕ police ਕਾਂਸਟੇਬਲ ਜਾਂ police ਦੇ ਨਾਲ ਸੰਬੰਧਿਤ ਅਧਿਕਾਰੀ ਦੀ ਇਸੇ ਡਰੱਗਸ ਨੂੰ ਲੈ ਕੇ। ਸੋ ਇਹ ਇਹ ਜਿਹੜੀਆਂ ਗ੍ਰਿਫਤਾਰੀਆਂ police ਦੇ ਨਾਲ ਵੀ ਹੁੰਦੀਆਂ ਨੇ, ਕੱਲ ਵੀ ਜਿੱਦਾਂ ਆਪਾਂ ਗੱਲ ਕੀਤੀ ਸੀ ਕਿ ਕਾਲੀਆਂ ਭੇਡਾਂ ਜਿਹੜੀਆਂ ਉੱਧਰ ਆ ਉਹਨਾਂ ਦੇ ਬਾਬਤ ਵੀ ਜਿਹੜੀ ਆ ਕਾਰਵਾਈ ਕਰਨ ਦੀ ਜ਼ਰੂਰਤ ਹੈ। ਅੱਛਾ, ਮਾਨ ਸਾਹਿਬ ਨੇ ਇਹ ਗੱਲ ਵੀ ਕਹੀ ਆ, ਸਰਦਾਰ ਭਗਵੰਤ ਸਿੰਘ ਮਾਨ ਨੇ, ਉਹਨਾਂ ਨੇ ਕਿਹਾ ਕਿ ਇਹ ਨਾ ਸੋਚਿਓ ਕਿ ਅਸੀਂ ਵੀ ਐਵੇਂ ਪੰਦਰਾਂ ਵੀਹ ਕੁ ਦਿਨ ਚੱਲਦਾ ਹੁੰਦਾ, ਕਿਉਂਕਿ ਇਹ ਇਹਦੇ ਬਾਬਤ ਨਾ ਮੈਂ ਸਰਦਾਰ ਗੁਰਪ੍ਰੀਤ ਸਿੰਘ ਤੂਰ ਸਾਬਕਾ police ਅਧਿਕਾਰੀ ਰਹੇ ਨੇ, ਵੱਡੇ ਜਿਹੜਾ ਅਧਿਕਾਰੀਆਂ ਦੇ ਵਿੱਚੋਂ ਉਹ ਰਹੇ ਨੇ ਤੇ ਇੱਕ ਇੰਟੈਲੈਕਚੁਅਲ ਜਿਹੜਾ ਸਾਡੀ ਦੁਨੀਆ ਉਹਦੇ ਵਿੱਚੋਂ ਵੀ ਆਉਂਦੇ ਨੇ। ਸੋ ਤੂਰ ਸਾਹਿਬ ਨੇ ਕਿਹਾ ਕਿ ਮੋਸਟਲੀ ਕੀ ਹੁੰਦਾ ਕਿ ਕੰਸਿਸਟੈਂਸੀ ਜਿਹੜੀ ਆ ਵੀ ਲਗਾਤਾਰਤਾ ਦੀ ਹਮੇਸ਼ਾ ਕਮੀ ਸਾਨੂੰ ਇਦਾਂ ਦੇ ਐਕਸ਼ਨਾਂ ਦੇ ਵਿੱਚ ਜਦੋਂ ਵੀ ਪੰਜਾਬ ਦੇ ਵਿੱਚ ਹੁੰਦੇ ਨੇ ਉਹ ਨਜ਼ਰ ਆਉਂਦੀ ਹੈ, ਤੇ ਵੀ ਇਹਦੇ ਲਈ ਕਈ ਚੀਜ਼ਾਂ ਚਾਹੀਦੀਆਂ ਹੁੰਦੀਆਂ। ਇੱਕ ਤਾਂ ਡੀ ਐਡਿਕਸ਼ਨ ਸੈਂਟਰ ਜਿਹੜੇ ਹੁੰਦੇ ਆ ਉਹ ਪ੍ਰੋਪਰ ਚਾਹੀਦੇ ਹੁੰਦੇ, ਇਹ ਨਹੀਂ ਕਿ ਜਿੱਦਾਂ ਦੇ ਆਪਾਂ ਆਮ ਪੰਜਾਬ ਦੇ ਵਿੱਚ ਦੇਖਦੇ ਸੁਣਦੇ ਆ। ਇਹਦੇ ਨਾਲ ਨਾਲ ਤੁਹਾਨੂੰ ਜਿਹੜਾ ਵੀ ਉਸ ਤੋਂ ਬਾਅਦ ਉਹਨਾਂ ਬੱਚਿਆਂ ਦੇ ਲਈ, ਉਹਨਾਂ ਨੌਜਵਾਨਾਂ ਦੇ ਲਈ, ਉਹਨਾਂ ਦੇ ਲਈ ਗਾਂਹ ਆਪਸ਼ਨਸ ਕੀ ਆ, ਉਹ ਕਿੱਧਰ ਨੂੰ ਜਾਣ, ਉਹ ਬਹੁਤ ਜ਼ਰੂਰੀ ਹੁੰਦਾ। ਸਭ ਤੋਂ ਪਹਿਲਾਂ ਇਹ ਆ ਕਿ ਇਹਦੀ ਜਿਹੜੀ ਆ ਸਾਰੀ ਇਹਦੀ ਚੇਨ ਆ ਉਹਨੂੰ ਤੋੜਨਾ ਬਹੁਤ ਜ਼ਰੂਰੀ ਹੁੰਦਾ। ਸੋ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਕੰਸਿਸਟੈਂਸੀ ਬਣਾ ਕੇ ਰੱਖਾਂਗੇ। ਬੇਸ਼ੱਕ ਲੋਕੀ ਕਹਿੰਦੇ ਨੇ ਕਿ ਤਿੰਨ ਸਾਲ ਤੁਸੀਂ ਕਿਉਂ ਨਹੀਂ ਕੀਤਾ, ਉਹਨਾਂ ਨੇ ਕਿਹਾ ਕਿ ਅਸੀਂ ਪਲਾਨ ਬਣਾ ਰਹੇ ਸੀਗੇ, ਪਲਾਨ ਲੰਬੇ ਸਮੇਂ ਤੋਂ ਬਣ ਰਿਹਾ ਸੀਗਾ ਤੇ ਹੁਣ ਅਸੀਂ ਇਸ ਪਲਾਨ ਦੇ ਉੱਤੇ ਲਗਾਤਾਰ ਕੰਮ ਕਰਾਂਗੇ ਤੇ ਲਗਾਤਾਰ ਕਰਦੇ ਰਵਾਂਗੇ ਤੇ ਅਸੀਂ ਪੰਜਾਬ ਦੇ ਅੰਦਰ ਇਸ ਜਿਹੜਾ ਨਸ਼ੇ ਦੀ ਜਿੰਨੀ ਇਹ ਜਿਹੜਾ ਕੋਹੜ ਆ ਇਹਨੂੰ ਬਿਲਕੁਲ ਸਮਾਪਤ ਇਹਨੂੰ ਕਰਨ ਤੱਕ ਅਸੀਂ, ਉਹਨਾਂ ਦਾ ਜਿਹੜਾ ਕਹਿਣ ਦਾ ਭਾਵ ਅਰਥ ਸੀ ਵੀ ਅਸੀਂ ਨਹੀਂ ਚੁੱਪ ਬੈਠਣਾ। ਮਾਨ ਸਾਹਿਬ ਨੇ ਕਿਹਾ ਕਿ ਪੂਰੀ ਇੰਡੀਆ ਦੇ ਵਿੱਚ, ਪੂਰੇ ਮੁਲਕ ਦੇ ਵਿੱਚ ਇਹ ਗੱਲ ਹੋ ਰਹੀ ਆ ਕਿ ਪੰਜਾਬ ਦੇ ਵਿੱਚ ਕੋਈ ਕੰਮ ਹੋ ਰਿਹਾ। ਹਾਲਾਂਕਿ ਤਾਂ ਮੈਂ ਵੀ ਬਹੁਤ ਵਾਰ ਕਹਿੰਦਾ ਕਿ ਪੰਜਾਬ ਦੇ ਵਿੱਚ ਜੇਕਰ ਸੱਚੇ ਦਿਲੋਂ ਕੋਈ ਨਿੱਠ ਕੇ ਕੰਮ ਕਰਨਾ ਚਾਹਵੇ ਤਾਂ ਪੰਜਾਬ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਦੇ ਉੱਤੇ ਕੋਈ ਵੀ ਪੋਲੀਟੀਸ਼ੀਅਨ ਕੰਮ ਕਰਕੇ ਆਪਣਾ ਨਾਮ ਨਾ ਖੱਟ ਸਕਦਾ, ਜਾਂ ਇਸ ਸਮੇਂ ਦੀ ਜਿਹੜੀ ਤਵਾਰੀਖ ਦੇ ਵਿੱਚੋਂ ਜਦੋਂ ਆਪਾਂ ਪੁਰਾਣੇ ਇਹ ਪੰਨੇ ਪੜ੍ਹਦੇ ਹਾਂ, ਜਦੋਂ ਇਸ ਸਮੇਂ ਦਾ ਇਤਿਹਾਸ ਪੜ੍ਹਿਆ ਜਾਵੇਗਾ ਤੇ ਆਬਵੀਅਸਲੀ ਜਿਹੜਾ ਵੀ ਮੁੱਖ ਮੰਤਰੀ, ਜਿਹੜਾ ਵੀ leader ਪੰਜਾਬ ਦੇ ਵਿੱਚੋਂ ਇਸ ਚੀਜ਼ ਨੂੰ ਸਾਫ਼ ਕਰੇਗਾ, ਉਹਦਾ ਨਾਮ ਜਿਹੜਾ ਵੱਡੇ ਅੱਖਰਾਂ ਦੇ ਵਿੱਚ ਆਵੇਗਾ। ਤੇ ਜੇਕਰ ਭਗਵੰਤ ਸਿੰਘ ਮਾਨ ਇਹ ਕੰਮ ਕਰ ਲੈਂਦੇ ਨੇ ਤਾਂ ਚੰਗੀ ਗੱਲ ਆ। ਜਿੱਦਾਂ ਇਹ ਕਹਿੰਦੇ ਨੇ ਕੰਸਿਸਟੈਂਸੀ ਜਿਹੜੀ ਆ ਉਹ ਬਰਕਰਾਰ ਰੱਖ ਸਕਣਗੇ, ਮੇਨ ਗੱਲ ਤਾਂ ਫੇਰ ਹੀ ਹੈ। ਕੱਲ ਦੀ ਇੱਕ ਜਿਹੜੀ ਆ ਰਿਪੋਰਟ ਜਿਹੜੀ ਕੱਲ ਅਪਡੇਟ ਹੋਈ ਸੀਗੀ, ਉਹਦੇ ਮੁਤਾਬਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰਦੇਸ਼ਾਂ ਤੇ ਸੂਬੇ ਦੇ ਵਿੱਚੋਂ ਨਸ਼ਿਆਂ ਦੇ ਮੁਕੰਮਲ ਖਾਤਮੇ ਲਈ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਸੈਂਤੀਵੇਂ ਦਿਨ ਦੇ ਵਿੱਚ ਪਹੁੰਚ ਗਈ। ਪੰਜਾਬ police ਨੇ ਤਿੰਨ ਸੌ ਸੈਂਤੀ ਥਾਵਾਂ ਤੇ ਛਾਪੇਮਾਰੀ ਕੀਤੀ, ਜਿਸ ਦੌਰਾਨ ਸੂਬੇ ਭਰ ਦੇ ਵਿੱਚ ਸੈਂਤੀ ਐਫ I Rs ਦਰਜ ਕੀਤੀਆਂ ਗਈਆਂ ਤੇ ਚੁਰੰਜਾ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੇ ਨਾਲ ਮਹਿਜ਼ ਸੈਂਤੀ ਦਿਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਕੁੱਲ ਨਸ਼ਾ ਤਸਕਰਾਂ ਦੀ ਗਿਣਤੀ ਹੁਣ ਪੰਜ ਹਜ਼ਾਰ ਇੱਕ ਸੌ ਉਣਹੱਤਰ ਹੋ ਗਈ ਹੈ। ਸੈਂਤੀ ਦਿਨਾਂ ਦੇ ਵਿੱਚ ਪੰਜ ਹਜ਼ਾਰ ਤੇ ਇੱਕ ਸੌ ਉਣਹੱਤਰ ਜਿਹੜੇ ਆ ਇਹ ਡਰੱਗ ਪੈਡਲਰਸ ਆ, ਇਹਨਾਂ ਨੂੰ ਗ੍ਰਿਫਤਾਰ ਪੰਜਾਬ police ਕਰ ਚੁੱਕੀ ਆ। police ਟੀਮਾਂ ਨੇ ਗ੍ਰਿਫਤਾਰ ਕੀਤੇ ਗਏ ਨਸ਼ਾ ਤਸਕਰਾਂ ਦੇ ਕਬਜ਼ੇ ਦੇ ਵਿੱਚੋਂ ਚਾਰ ਸੌ ਗ੍ਰਾਮ ਹੈਰੋਇਨ, ਸੋਲਾਂ ਸੌ ਸਤਾਰਾਂ ਨਸ਼ੀਲੀਆਂ ਗੋਲੀਆਂ, ਚੌਂਤੀ ਹਜ਼ਾਰ ਤੇ ਚਾਰ ਸੌ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਹੈ। ਇਹ operation director general of police Punjab Gaurav Yadav ਦੇ ਨਿਰਦੇਸ਼ਾਂ ਤੇ ਸੂਬੇ ਦੇ ਸਾਰੇ ਅਠਾਈ police ਜ਼ਿਲ੍ਹਿਆਂ ਦੇ ਵਿੱਚੋਂ ਇੱਕੋ ਸਮੇਂ ਤੇ ਚਲਾਇਆ ਗਿਆ। ਉਹ ਇਹਦੇ ਲਈ ਜੀ ਇਹਨਾਂ ਨੇ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ police ਕਮਿਸ਼ਨਰਾਂ, ਡਿਪਟੀ ਕਮਿਸ਼ਨਰਾਂ, senior police superintendent of police ਨੂੰ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਦੇ ਲਈ ਕਿਹਾ ਤੇ ਇਹਦੇ ਲਈ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਜੰਗ ਦੀ ਨਿਗਰਾਨੀ ਦੇ ਲਈ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਅਗਵਾਈ ਦੇ ਵਿੱਚ ਪੰਜ ਮੈਂਬਰੀ ਕਮੇਟੀ ਕੈਬਨਿਟ ਸਬ ਕਮੇਟੀ ਦਾ ਗਠਨ ਵੀ ਕੀਤਾ। ਸੋ ਪੰਜਾਬ police ਦੇ ਵੱਲੋਂ ਤੇ ਸਰਕਾਰ ਦੇ ਵੱਲੋਂ ਇੱਕ ਲੰਬੀ ਕਹਿ ਲਓ ਕਿ ਯੋਜਨਾ ਵਧੀ ਹੈ, ਇਹ ਚੰਗੀ ਗੱਲ ਹੈ ਜਿੱਦਾਂ ਆਪਾਂ ਵਾਰ-ਵਾਰ ਗੱਲ ਕਰ ਰਹੇ ਹਾਂ। ਹੁਣ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਗੱਲ ਕੀ ਆ? ਲਗਾਤਾਰਤਾ ਤੇ ਨਾਲ ਦੀ ਨਾਲ ਇਹਨੂੰ ਕਿਸ ਤਰੀਕੇ ਨਾਲ ਹੱਲ ਕਰਨ ਦੇ ਬਾਬਤ ਇਹਨਾਂ ਨੇ ਜਿਹੜਾ ਪਲਾਨ ਆਫ ਐਕਸ਼ਨ ਆਪਣਾ ਕੀ ਲਿਖਿਆ। ਅੱਛਾ, ਭਗਵੰਤ ਸਿੰਘ ਮਾਨ ਨੇ ਜਿਹੜਾ ਇਹ ਹੈਗਾ ਆਪਣਾ ਬੁਲਡੋਜ਼ਰ ਵਾਲੀ ਗੱਲ ਆ, ਉਹਦੇ ਤੇ ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਇਹ ਇਦਾਂ ਹੀ ਚੱਲਣਗੇ। ਉਹਨਾਂ ਨੇ ਕਿਹਾ ਕਿ ਇਹ ਨਹੀਂ ਹੋ ਸਕਦਾ ਕਿ ਨਸ਼ਿਆਂ ਦੇ ਨਾਲ ਸਾਡੇ ਨੌਜਵਾਨਾਂ ਦੇ ਘਰ ਢਾਹ ਕੇ, ਮਤਲਬ ਕਿ ਦੇਖੋ ਜ਼ਾਹਿਰ ਜਿਹੀ ਗੱਲ ਹੈ ਜੀ, ਜੇਕਰ ਕੋਈ ਨਸ਼ਾ ਕਰਦਾ, ਖਾਸ ਕਰਕੇ ਜਿਹੜਾ ਚਿੱਟੇ ਵਰਗਾ ਇਸ ਤਰੀਕੇ ਦਾ ਹੈਰੋਇਨ ਦਾ ਨਸ਼ਾ ਆ, ਇੱਕ ਮੌਕੇ ਤੇ ਆ ਕੇ ਤੇ ਫਿਰ ਇਹ ਇਹ ਵੀ ਬਹੁਤ ਸਾਰੀਆਂ ਇਦਾਂ ਦੀਆਂ ਰਿਪੋਰਟਾਂ ਵੀ ਸਾਡੇ ਸਾਹਮਣੇ ਲਗਾਤਾਰ ਆਉਂਦੀਆਂ ਰਹੀਆਂ ਨੇ। ਸਰਦਾਰ ਗੁਰਪ੍ਰੀਤ ਸਿੰਘ ਤੂਰ ਉਹਨਾਂ ਦੀ, ਜਿਨ੍ਹਾਂ ਦੀ ਮੈਂ ਪਹਿਲਾਂ ਗੱਲ ਕੀਤੀ ਆ, ਉਹਨਾਂ ਨੇ ਆਪਣੀ ਇੱਕ ਗੱਲਬਾਤ ਚਰਚਾ ਦੇ ਦੌਰਾਨ ਦੱਸਿਆ ਕਿ ਵੀ ਮੈਂ, ਕਿਉਂਕਿ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕਾਂ ਦੇ ਨਾਲ ਉਹਨਾਂ ਦਾ ਵਾਹ ਵਾਸਤਾ ਰਹਿੰਦਾ, ਜਿਹੜੇ ਨੌਜਵਾਨ ਇਸ ਜਾਲ ਦੇ ਵਿੱਚ ਫਸੇ ਹੋਏ ਨੇ ਉਹਨਾਂ ਦੇ ਨਾਲ ਵੀ ਰਹਿੰਦਾ। ਵੀ ਇੱਕ ਇਸੇ ਤਰੀਕੇ ਦਾ ਨੌਜਵਾਨ ਜਿਹੜਾ ਕਿ ਬਈ ਨਸ਼ੇ ਦੀ ਇਸ ਦਲਦਲ ਦੇ ਵਿੱਚ ਫਸਿਆ ਹੋਇਆ ਸੀਗਾ, ਜਦੋਂ ਅਸੀਂ ਉਹਨਾਂ ਨੂੰ ਉਹਨੂੰ ਪੁੱਛਿਆ ਕਿ ਭਾਈ ਤੂੰ ਕੱਲਾ ਨਸ਼ਾ ਕਰਦਾ ਹੀ ਆ ਕਿ ਵੇਚਦਾ ਵੀ ਆ, ਤੇ ਉਹਨੇ ਕਿਹਾ ਕਿ ਜੀ ਇੱਕ ਸਮੇਂ ਤੇ ਆ ਕੇ ਸਾਡੀ ਸਥਿਤੀ ਇਦਾਂ ਦੀ ਹੋ ਜਾਂਦੀ ਹੈ ਕਿ ਸਾਨੂੰ ਆਪਣਾ ਜਿਹੜਾ ਨਸ਼ਾ ਕਰਨ ਦੇ ਲਈ ਸਾਨੂੰ ਵੇਚਣਾ ਹੀ ਪੈਂਦਾ, ਸਾਨੂੰ ਗਾਂਹ ਤੋਂ ਗਾਂਹ ਹੋਰ ਨੌਜਵਾਨ ਲੱਭਣੇ ਪੈਂਦੇ ਆ, ਇਹਦੇ ਉੱਤੇ ਲਾਉਣੇ ਪੈਂਦੇ ਆ ਤਾਂ ਕਿ ਅਸੀਂ ਆਪਣਾ ਜਿਹੜਾ ਸਾਨੂੰ ਸਾਡਾ ਡੇਲੀ ਡੋਜ਼ ਆ ਉਹ ਮਿਲਦਾ ਰਹੇ, ਅਦਰਵਾਈਜ਼ ਅਸੀਂ ਨਹੀਂ ਸਰਵਾਈਵ ਕਰ ਸਕਦੇ। ਤੇ ਜਿਹੜੇ ਫਿਰ ਸਾਨੂੰ ਪਿੱਛੋਂ ਦਿੰਦੇ ਨੇ ਉਹ ਇਹ ਸਾਨੂੰ ਕਹਿੰਦੇ ਨੇ ਵੀ ਠੀਕ ਆ ਤੁਸੀਂ ਸਾਤੋਂ ਲੈ ਲਿਓ, ਪਰ ਤੁਸੀਂ ਮੈਨੂੰ ਸਾਡੇ ਨਾਲ ਹੋਰ ਬੰਦੇ ਜੋੜ ਦਿਓ।
ਜਾਂ ਉਹਨਾਂ ਤੱਕ ਤੁਸੀਂ ਜਾ ਕੇ ਇਹਨੂੰ ਵੇਚੋ। ਸੋ ਇਹ ਸਾਰਾ ਜਿਹੜਾ ਇਸ ਚੀਜ਼ ਨੂੰ ਤੋੜਨਾ ਬਹੁਤ ਜ਼ਰੂਰੀ ਹੈ। ਤੇ ਆਬਵੀਅਸਲੀ ਜਦੋਂ ਫਿਰ ਇਦਾਂ ਹੁੰਦੀ ਆ ਜਾਂ ਫਿਰ ਆਪਣੇ ਘਰਾਂ ਦੀਆਂ ਚੀਜ਼ਾਂ ਵਗੈਰਾ ਨਿਆਣੇ ਨੌਜਵਾਨ ਵੇਚਦੇ ਨੇ, ਤੇ ਮਾਨ ਸਾਹਿਬ ਦਾ ਇਹ ਆਬਵੀਅਸਲੀ ਸੰਕੇਤ ਤਾਂ ਇਹੀ ਆ, ਇਸ਼ਾਰਾ ਤਾਂ ਇਹੀ ਆ ਕਿ ਉਹਨਾਂ ਦੇ ਕਰਕੇ ਜਿਹੜੇ ਪੰਜਾਬ ਦੇ ਬਹੁਤ ਸਾਰੇ ਘਰ ਆ ਉਹ ਖਰਾਬ ਹੁੰਦੇ ਨੇ, ਉੱਜੜਦੇ ਨੇ, ਤੇ ਇਹ ਨਹੀਂ ਹੋ ਸਕਦਾ ਕਿ ਉਹਨਾਂ ਦੇ ਘਰ ਉਜਾੜ ਕੇ ਤੇ ਜਿਹੜੇ ਇਹ ਡਰੱਗ ਪੈਡਲਰਸ ਨੇ ਆਪਣੀਆਂ ਕੋਠੀਆਂ ਬਣਾ ਕੇ ਉਹਨਾਂ ਤੇ ਦੀਪਮਾਲਾ ਕਰਨ। ਹੁਣ ਇਸ ਕਰਕੇ ਉਹਨਾਂ ਨੇ ਕਿਹਾ ਕਿ ਜਿਹੜਾ ਬਲਡੋਜ਼ਰ ਆ ਐਕਸ਼ਨ ਇਹ ਇਸੇ ਤਰੀਕੇ ਨਾਲ ਚੱਲੇਗਾ। ਪਰ ਇਹਦੇ ਵਿੱਚ ਇਹ ਆ ਜੀ ਕਿ ਤੁਸੀਂ ਦੇਖੋ, ਜਿਹੜਾ ਕਾਨੂੰਨ ਦੇ ਹਿਸਾਬ ਦੇ ਨਾਲ ਹੀ ਕੋਈ ਕੰਮ ਹੋਵੇ ਨਾ, ਉਹ ਜ਼ਿਆਦਾ ਚੰਗਾ ਹੁੰਦਾ, ਉਹ ਉਹ ਜ਼ਿਆਦਾ ਬਿਹਤਰ ਹੁੰਦਾ। Because Punjab police ਦੇ ਵੱਲੋਂ ਪਹਿਲਾਂ ਕਿਸ ਤਰੀਕੇ ਨਾਲ ਐਨਕਾਊਂਟਰਸ ਨੂੰ ਵਰਤਿਆ ਗਿਆ ਉਹ ਸਾਡੇ ਤੋਂ ਸਾਰਿਆਂ ਤੋਂ ਕੋਈ ਲੁਕਿਆ ਛੁਪਿਆ ਨਹੀਂ ਹੈਗਾ। ਅਸੀਂ ਆਲਰੇਡੀ ਇਸ ਚੀਜ਼ ਨੂੰ ਦੇਖ ਚੁੱਕੇ ਹਾਂ ਕਿ ਕਿਸ ਤਰੀਕੇ ਨਾਲ ਜਿਹੜੀ ਪੰਜਾਬ police ਆ ਉਹ ਇਸ ਚੀਜ਼ ਨੂੰ ਵਰਤਦੀ ਰਹੀ ਆ। ਲੰਘੇ ਦਿਨਾਂ ਦੇ ਵਿੱਚ ਵੀ ਇੱਕ ਜਪਿੰਦਰਜੀਤ ਸਿੰਘ ਉਹਨਾਂ ਦੀ ਰਿਪੋਰਟ ਸੀਗੀ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਪੰਜਾਬ ਦੇ ਅੰਦਰ ਇਨਕਾਊਂਟਰਸ ਦੀ ਗਿਣਤੀ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ। ਸੋ ਜਦੋਂ ਤੁਸੀਂ ਬਹੁਤ ਜ਼ਿਆਦਾ ਤਾਕਤਾਂ ਦੇ ਦਿੰਦੇ ਆ, ਹੁਣ ਇਹ ਜਿਹੜਾ ਬਲਡੋਜ਼ਰ ਕਲਚਰ ਵੀ ਆ ਇਹ ਠੀਕ ਹੈ, ਅੱਜ ਦੀ ਸਰਕਾਰ ਤਾਂ ਨਸ਼ਾ ਪੈਡਲਰਸ ਦੇ ਉੱਤੇ ਕਰਦੀ ਆ, ਕੱਲ ਨੂੰ ਕੋਈ ਆ ਕੇ ਹੋਰ ਇਹਦਾ ਕੋਈ ਗਲਤ ਇਸਤੇਮਾਲ ਵੀ ਕਰ ਸਕਦਾ ਨਾ। ਅਸੀਂ ਯੂਪੀ ਦੇ ਵਿੱਚ ਦੇਖਿਆ ਉਧਰ ਕਿਸ ਤਰੀਕੇ ਨਾਲ ਹੋ ਰਿਹਾ ਤੇ ਕਿੱਦਾਂ ਖਾਸ ਕਰਕੇ ਜਿਹੜਾ ਉੱਥੇ ਇਹਨੂੰ ਇੱਕ ਵਰਗ ਵੰਡ ਜਿਹੀ ਕਰਨ ਦੀ ਕੋਸ਼ਿਸ਼ ਉੱਥੇ ਕੀਤੀ ਗਈ ਆ। ਸੋ ਇਸ ਕਰਕੇ ਕਾਨੂੰਨ ਦੇ ਹਿਸਾਬ ਦੇ ਨਾਲ ਹੀ ਸਾਰਾ ਕੁਝ ਹੋਵੇ ਤਾਂ ਉਹੀ ਸਹੀ ਲੱਗਦਾ। ਤੇ ਅੱਜ ਤੁਸੀਂ ਕਿੰਨਾ ਕੁ ਚਿਰ ਇਹ ਬਲਡੋਜ਼ਰ ਨਾਲ ਇਹ ਅਦਾਲਤਾਂ ਕਹਿ ਚੁੱਕੀਆਂ ਨੇ ਕਿ ਗਲਤ ਹੈ, ਤੇ ਵੈਸੇ ਵੀ ਕਾਨੂੰਨਨ ਗਲਤ ਹੈ, ਤੁਸੀਂ ਕਾਨੂੰਨਨ ਜਿਹੜੀ ਬਣਦੀ ਕਾਰਵਾਈ ਆ ਉਹ ਕਰੋ। ਜਿਹੜਾ ਘਰ ਢਾਉਣ ਦੇ ਨਾਲੋਂ ਜ਼ਿਆਦਾ ਜਿਹੜੀ ਪੂਰੀ ਚੇਨ ਹੈ ਇਹਨੂੰ ਹੀ ਜੋ ਤੁਸੀਂ ਤੋੜ ਲਿਆ ਤੇ ਜ਼ਿਆਦਾ ਬਿਹਤਰ ਗੱਲ ਆ। ਅੱਛਾ, ਇਹ ਜਿਹੜਾ SIKH REGIMENT ਨੂੰ ਨਸ਼ਿਆਂ ਨਾਲ ਜੋੜ ਕੇ ਗੱਲ ਆਈ ਆ, ਇਹ ਜੀ ਆਪਣੇ ਹੈਗੇ ਨੇ pargat ਸਿੰਘ ਹੁਣੀ, ਉਹਨਾਂ ਨੇ ਕਿਹਾ ਕਿ ਬਿਨਾਂ ਤੱਥਾਂ ਦੇ ਬਿਆਨਬਾਜ਼ੀ ਕਰਕੇ ਭਗਵੰਤ ਮਾਨ ਜੀ ਤੁਸੀਂ ਸਿਰਫ ਪੰਜਾਬ ਦੇ ਨੌਜਵਾਨਾਂ ਦੀ ਨਹੀਂ ਸਗੋਂ ਸਾਡੀ ਮਾਣਯੋਗ SIKH REGIMENT ਦੀ ਵੀ ਬੇਇੱਜ਼ਤੀ ਕਰ ਰਹੇ ਹੋ। kejriwal ਦੇ ਕਹਿਣ ਤੇ ਪੰਜਾਬ ਨੂੰ ਭੰਡਣਾ ਬੰਦ ਕਰ ਦਿਓ। ਇਹਦੇ ਵਿੱਚ ਇਹ ਗੱਲ ਹੈ ਕਿ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਨੇ ਜਿਹੜਾ ਉਹ ਲੁਧਿਆਣੇ ਦੇ ਵਿੱਚ ਜਦੋਂ ਉਹਨਾਂ ਨੇ ਗੱਲਬਾਤ ਕੀਤੀ, ਉਹਨਾਂ ਦਾ ਇੱਕ ਜਿਹੜਾ ਬਿਆਨ ਹੈ ਉਹ ਸੋਸ਼ਲ ਮੀਡੀਆ ਤੇ ਵੀ ਹੁਣ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਨੌਜਵਾਨ ਵਿਦੇਸ਼ ਚਲੇ ਗਏ ਜਾਂ ਨਸ਼ਿਆਂ ਉੱਤੇ ਲੱਗ ਗਏ, ਜਿਸ ਕਰਕੇ SIKH REGIMENT ਖਤਰੇ ਦੇ ਵਿੱਚ ਹੈ। ਇਸ ਤੋਂ ਬਾਅਦ ਫਿਰ ਜਿਹੜੇ ਆਪਣੇ pargat ਸਿੰਘ ਹੁਣੀ ਆ ਉਹ jalandhar ਕੈਂਟ ਤੋਂ ਤੁਹਾਨੂੰ ਪਤਾ ਕਿ ਐਮਐਲਏ ਨੇ, ਉਹਨਾਂ ਨੇ ਫਿਰ ਇਹਦੇ ਤੇ ਤਿੱਖੀ ਟਿੱਪਣੀ ਕੀਤੀ। pargat ਸਿੰਘ ਉਹਨਾਂ ਦਾ ਕਹਿਣਾ ਕਿ ਭਗਵੰਤ ਮਾਨ ਦੀ ਸਰਕਾਰ ਤਿੰਨਾਂ ਸਾਲਾਂ ਦੇ ਵਿੱਚ ਹਰ ਫਰੰਟ ਤੇ ਫੇਲ ਹੋਈ ਆ ਤੇ ਹੁਣ ਨਸ਼ਿਆਂ ਦਾ ਨਾਂ ਲੁਧਿਆਣਾ ਚੋਣ ਜਿੱਤਣ ਦੇ ਲਈ ਜਿਹੜਾ ਯੂਜ਼ ਕਰ ਰਹੇ ਨੇ ਤੇ ਨਾਲ ਦੀ ਨਾਲ ਸਾਡੀ SIKH REGIMENT ਨੂੰ ਵੀ ਨਸ਼ਿਆਂ ਨਾਲ ਜੋੜ ਕੇ ਬਦਨਾਮ ਕਰਨ ਲੱਗ ਪਏ ਨੇ। pargat ਸਿੰਘ ਨੇ ਕਿਹਾ ਕਿ ਮੁੱਖ ਮੰਤਰੀ ਜੀ, ਹਕੀਕਤ ਇਹ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਨੇ ਫੌਜੀ ਭਰਤੀਆਂ ਰੱਦ ਕਰਕੇ ਅਗਨੀਵੀਰ ਯੋਜਨਾ ਲਾਗੂ ਕੀਤੀ, ਜਿਸ ਕਰਕੇ ਪੰਜਾਬ ਦੇ ਨੌਜਵਾਨਾਂ ਦਾ ਫੌਜ ਵੱਲ ਰੁਝਾਨ ਘਟਿਆ ਹੈ, ਨਾ ਕਿ ਨਸ਼ਿਆਂ ਕਰਕੇ। ਅੰਕੜਿਆਂ ਅਨੁਸਾਰ ਪੰਜਾਬ ਵਿੱਚ ਨਸ਼ੇ ਦੀ ਲਤ ਸਿਰਫ ਇੱਕ ਤੋਂ ਦੋ ਪ੍ਰਤੀਸ਼ਤ ਲੋਕਾਂ ਤੱਕ ਹੀ ਸੀਮਤ ਹੈ। ਬਾਨਵੇਂ ਪ੍ਰਤੀਸ਼ਤ ਨੌਜਵਾਨ ਅਜੇ ਵੀ ਫੌਜ ਦੇ ਵਿੱਚ ਭਰਤੀ ਦੇ ਲਈ ਯੋਗ ਨੇ। ਸੋ ਬਿਨਾਂ ਤੱਥਾਂ ਦੇ ਬਿਆਨਬਾਜ਼ੀ ਕਰਕੇ ਤੁਸੀਂ ਪੰਜਾਬ ਦੇ ਨੌਜਵਾਨਾਂ ਦੀ ਨਹੀਂ ਬਲਕਿ ਬਲਕਿ ਸਾਡੀ ਮਾਣਯੋਗ SIKH REGIMENT ਦੀ ਵੀ ਬੇਇੱਜ਼ਤੀ ਕੀਤੀ ਹੈ। ਸੋ ਇਹ ਜਿਹੜਾ ਜੀ ਇੱਕ ਸਹੀ ਗੱਲ ਹੈ, ਵੈਸੇ ਤਾਂ ਇਹ ਅਕਸਰ ਕਈ ਵਾਰ ਕਿਹਾ ਵੀ ਜਾਂਦਾ, ਖਾਸ ਕਰਕੇ ਸਾਡੇ ਮੀਡੀਆ ਵਾਲਿਆਂ ਤੇ ਜ਼ਿਆਦਾ ਵੀ ਕਹਿ ਦਿੱਤਾ ਜਾਂਦਾ, ਬਟ ਇਹ ਜ਼ਰੂਰ ਹੈ ਕਿ ਜਿਹੜੀ ਜੇਕਰ ਤੁਸੀਂ ਕਿਸੇ ਅਲਾਮਤ ਦੀ, ਕਿਸੇ ਸਮੱਸਿਆ ਦੀ ਗੱਲ ਨਹੀਂ ਕਰਦੇ ਤਾਂ ਫਿਰ ਉਹਦੇ ਹੱਲ ਵੱਲ ਨੂੰ ਤਾਂ ਤੁਸੀਂ ਡੈਫੀਨਿਟਲੀ ਵਧ ਹੀ ਨਹੀਂ ਸਕਦੇ। ਸੋ ਜਿੱਥੇ ਇਹ ਗੱਲ ਹੈ, ਪਰ ਇਹ ਵੀ ਗੱਲ ਹੈ ਕਿ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਵਧਾ ਚੜਾ ਕੇ ਵੀ ਨਹੀਂ ਦੱਸਣਾ ਚਾਹੀਦਾ। ਜਿੱਦਾਂ ਜਦੋਂ ਆਹ ਸਾਰਾ ਸੀਨ ਹੋਇਆ ਡੋਂਕੀ ਵਾਲਾ ਤੇ ਡੈਪੋਟੇਸ਼ਨ ਵਾਲਾ, ਉਹਨਾਂ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਲਗਾਤਾਰ ਸੁਰਖੀਆਂ ਦੇ ਵਿੱਚ ਇਹੀ ਚੱਲਦਾ ਰਿਹਾ ਕਿ ਜੀ ਪੰਜਾਬ ਦੇ ਅੰਦਰ, ਉਹ ਤਾਂ ਮੈਂ ਉਸ ਦਿਨ ਵੀ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਨੈਰੇਟਿਵ ਵੀ ਇੱਕ ਇਹੀ ਸਿਰਜਿਆ ਗਿਆ ਕਿ ਦੇਖੋ ਜੀ ਪੰਜਾਬ ਦੇ ਅੰਦਰ amritsar ਦੇ ਵਿੱਚ ਜਹਾਜ਼ ਲੈਂਡ ਹੋ ਰਿਹਾ, ਬਟ that ਮੀਨ ਕਿ ਪੰਜਾਬ ਦੇ ਨੌਜਵਾਨ ਜਿਹੜੇ ਡੰਕੀ ਲਾ ਕੇ ਜਾਂਦੇ ਆ ਤੇ ਉੱਥੇ ਇਹਨਾਂ ਨੂੰ ਛੱਡਣ ਆਏ ਹੋਣੇ ਆ। ਜਦ ਕਿ ਆਪਾਂ ਲਗਾਤਾਰ ਇਹ ਗੱਲ ਦੇਖੀ ਕਿ ਗੁਜਰਾਤ ਦੇ ਨੌਜਵਾਨ ਜ਼ਿਆਦੇ ਸੀ, ਗੁਜਰਾਤ ਦੇ ਜ਼ਿਆਦੇ ਸੀ, ਹਰਿਆਣੇ ਦੇ ਜ਼ਿਆਦੇ ਸੀ। ਤੇ ਚਲੋ ਬਾਅਦ ਵਿੱਚ ਸਰਕਾਰ ਨੇ ਕਿਹਾ ਵੀ ਕਿ ਇਹਨੂੰ ਦਿੱਲੀ ਉਤਾਰਨਾ ਚਾਹੀਦਾ, ਤੁਸੀਂ ਕਿਉਂ ਪੰਜਾਬ ਦੇ ਖਿਲਾਫ ਇਹ ਨੈਰੇਟਿਵ ਜਿਹਾ ਸਿਰਜ ਰਹੇ ਹੋ। ਇਸੇ ਤਰੀਕੇ ਨਾਲ ਨਸ਼ਿਆਂ ਦੀ ਗੱਲ ਹੁੰਦੀ ਆ, ਬਹੁਤ ਵਾਰ ਪੂਰੀ ਦੁਨੀਆ ਦੇ ਵਿੱਚ ਜਾਂ ਪੂਰੇ ਇੰਡੀਆ ਦੇ ਵਿੱਚ ਜਿਹੜਾ ਇਹ ਨਸ਼ਿਆਂ ਦਾ ਕਾਰੋਬਾਰ ਹੈ ਜਾਂ ਇਸ ਤਰੀਕੇ ਨਾਲ ਚੱਲਦਾ, ਪਰ ਪੰਜਾਬ ਦੇ ਖਿਲਾਫ ਇੱਕ ਵੈਸੇ ਹੀ ਬਿਰਤਾਂਤ ਜਿਹਾ ਸਿਰਜ ਹੋ ਜਾਂਦਾ। ਸੋ ਜਦੋਂ ਕੋਈ ਮੰਤਰੀ, ਕੋਈ ਮੁੱਖ ਮੰਤਰੀ ਆ ਕੇ ਇਦਾਂ ਦੀ ਗੱਲ ਕਰਦਾ, ਉਹ ਫਿਰ ਇੱਕ ਤਰੀਕੇ ਦਾ ਅਫੀਸ਼ੀਅਲ ਬਿਆਨ ਹੋ ਜਾਂਦਾ। ਹੁਣ ਸਪੋਜ਼ ਕਰੋ ਕਿ ਅਲ ਜਜ਼ੀਰਾ ਵਰਗੇ ਜਾਂ ਕਿਸੇ ਵੀ ਵੱਡੇ ਮੀਡੀਆ ਅਦਾਰੇ ਨੇ ਇਸ ਸੰਬੰਧਿਤ ਕੋਈ ਖਬਰ ਕਰਨੀ ਆ, ਤੁਸੀਂ ਜਾਣਦੇ ਹੋ ਗਲੋਬਲ ਵਿਲੇਜ, ਅੱਜ ਕੱਲ੍ਹ ਪੂਰੀ ਦੁਨੀਆ ਇੱਕ ਦੂਜੇ ਨਾਲ ਤਾਰਾਂ ਜੁੜੀਆਂ ਹੋਈਆਂ ਨੇ। ਕਿਸੇ ਵੀ ਵੱਡੇ ਅਦਾਰੇ ਨੇ ਪੰਜਾਬ ਦੇ ਨਾਲ ਜਾਂ ਇੰਡੀਆ ਦੇ ਸਪੋਜ਼ ਕਰੋ ਡਰੱਗ ਕਾਰਟਲਸ ਦੇ ਉੱਤੇ, ਡਰੱਗ ਰੈਕਟ ਦੇ ਉੱਤੇ, ਡਰੱਗ ਦੀ ਕਿੱਡੀ ਜ਼ਿਆਦਾ ਪ੍ਰੋਬਲਮ ਆ, ਇਹ ਡਰੱਗ ਮੈਨਸ ਆ ਜਿਹੜੀ ਵੀ ਇਹ ਕਿੱਡੀ ਜ਼ਿਆਦਾ ਸਮੱਸਿਆ, ਇਹਦੇ ਤੇ ਕੋਈ ਰਿਪੋਰਟ ਕਰਨੀ ਆ, ਉਹਦੇ ਵਿੱਚ ਉਹ ਕੋਟ ਕਿਹਨੂੰ ਕਰਨਗੇ? ਮੇਰੇ ਤੁਹਾਡੇ ਵਰਗੇ ਦਾ ਬਿਆਨ ਤਾਂ ਉਹਨਾਂ ਨੇ ਕੋਟ ਨਹੀਂ ਕਰਨਾ। ਉਹਨਾਂ ਨੇ ਖੁਦ ਇਹ ਕਹਿਣਾ ਕਿ ਪੰਜਾਬ ਸਰਕਾਰ ਦਾ ਜਿਹੜਾ ਮੁੱਖ ਮੰਤਰੀ ਆ, ਮੇਨ ਪੰਜਾਬ ਦਾ ਸੀਐਮ ਹੈ ਜਿਹੜਾ, ਫਸਟ ਸਿਟੀਜ਼ਨ ਆਫ ਪੰਜਾਬ, ਉਹ ਇਹ ਗੱਲ ਕਹਿੰਦਾ ਕਿ ਵੀ ਫੌਜ ਦੀ ਭਰਤੀ ਵੀ ਇਹ ਨਸ਼ੇ ਕਰਕੇ ਘਟੀ ਆ। ਸੋ ਡੈਫੀਨਿਟਲੀ ਇਹ ਜਿਹੜੇ ਬਿਆਨ ਆ ਬਹੁਤ ਤੋਲ ਕੇ ਦੇਣੇ ਚਾਹੀਦੇ ਨੇ ਜਿੰਨੇ ਵੀ ਸਾਡੇ ਇਹ leader ਸਾਹਿਬਾਨ ਨੇ। ਇਹ ਗੱਲ ਚੰਗੀ ਆ ਕਿ ਇਹਦੇ ਤੇ ਇੱਕ ਬਿਰਤਾਂਤ ਇਸ ਗੱਲੋਂ ਚੰਗਾ ਕਿ ਬਿਰਤਾਂਤ ਇਸ ਗੱਲ ਤੇ ਰਵੇ ਕਿ ਇਹਨੂੰ ਆਪਾਂ ਖਤਮ ਕਿੱਦਾਂ ਕਰਨਾ। ਹੁਣ ਜੇਕਰ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਪੂਰੀ ਇੰਡੀਆ ਦੇ ਵਿੱਚ ਇਹ ਗੱਲ ਚੱਲ ਰਹੀ ਆ ਕਿ ਪੰਜਾਬ ਦੇ ਵਿੱਚ ਕੁਝ ਹੋ ਰਿਹਾ, ਤੇ ਹੁਣ ਤੁਸੀਂ ਭਾਈ ਕਰਕੇ ਵੀ ਦਿਖਾਇਓ, ਦੋ ਸਾਲ ਤੁਹਾਡੇ ਕੋਲ ਹੈਗੇ ਨੇ, ਤੇ ਜੇਕਰ ਸੱਚੀ ਕਰੋਗੇ ਤਾਂ ਫਿਰ ਉਹਦਾ ਜਿਹੜਾ ਲੋਕੀ ਤੁਹਾਨੂੰ ਉਸ ਦਾ ਫਲ ਵੀ ਚੋਣਾਂ ਦੇ ਵਿੱਚ ਦੇਣਗੇ। ਤੇ ਬਾਕੀ ਚੋਣਾਂ ਦੀ ਵੀ ਸਾਰੀ ਗੱਲ ਨਹੀਂ ਹੁੰਦੀ। ਤੁਸੀਂ ਜੇਕਰ ਇਹ ਦਾਅਵਾ ਕਰਕੇ ਆਏ ਹੋ ਕਿ ਅਸੀਂ ਪੰਜਾਬ ਨੂੰ ਸੁਧਾਰਨ ਆਏ ਹੋ, ਨਾਲੇ ਮੁੱਖ ਮੰਤਰੀ ਤਾਂ ਇਹ ਕਹਿੰਦੇ ਨੇ ਨਾ ਕਿ ਮੈਂ ਪੈਸੇ ਕਮਾਉਣ ਤਾਂ ਆਇਆ ਨਹੀਂ, ਮੈਂ ਤਾਂ ਪੈਸੇ ਬਹੁਤ ਜ਼ਿਆਦਾ ਪੈਸਿਆਂ ਵਾਲਾ ਕੰਮ ਤਾਂ ਮੈਂ ਛੱਡ ਕੇ ਆਇਆ, ਮੈਂ ਤਾਂ ਪੰਜਾਬ ਨੂੰ ਸੁਧਾਰਨ ਆਇਆ। ਤੇ ਪੰਜਾਬ ਨੂੰ ਸੁਧਾਰਨ ਦੇ ਲਈ ਜੇਕਰ ਤੁਸੀਂ ਇਹ ਕੰਮ ਕਰ ਗਏ ਤੇ ਡੈਫੀਨਿਟਲੀ ਇਤਿਹਾਸ ਦੇ ਵਿੱਚ ਤੁਹਾਡਾ ਨਾਮ ਲਿਖਿਆ ਜਾਵੇਗਾ। ਸੋ ਖੈਰ ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਤੁਸੀਂ ਇਸ ਮਸਲੇ ਦੇ ਬਾਰੇ ਕੀ ਸੋਚਦੇ ਹੋ? ਆਪਣੀ ਪ੍ਰਤੀਕਿਰਿਆ ਜ਼ਰੂਰ ਜ਼ਾਹਿਰ ਕਰਿਓ। ਆਪਣਾ ਤੇ ਆਪਣੇ ਇਸ ਚੈਨਲ ਦਾ ਰੱਖਿਓ ਖਿਆਲ। ਸਤਿ ਸ਼੍ਰੀ ਅਕਾਲ।